ਔਰ ਅੱਜ ਅਸੀਂ ਸਿੰਘ ਸਾਹਿਬ ਨੂੰ ਮਿਲੇ ਆ ਸਿੰਘ ਸਾਹਿਬ ਨੂੰ ਮਿਲਣ ਦਾ ਕਾਰਨ ਇਹ ਮਿਲੇ ਆਂ ਬੜੇ ਦੁੱਖ ਦੇ ਨਾਲ ਹਾਂ ਤੇ ਖੁਸ਼ ਹੋ ਕੇ ਅਸੀਂ ਇਹ ਕਰਕੇ ਆਏ ਆ ਕਿ ਸ਼੍ਰੋਣੀ ਕਮਿਟੀ ਨੇ 1 ਇੱਕ 23 ਨਵੰਬਰ 23 ਅਗਸਤ 2021 ਨੂੰ ਮਤਾ ਪਾਇਆ ਹੈ ਕਿ タルਮੀ ਫੌਜੀ ਨੇ ਗੇ ਸਰ ਜਰਨਲ ਕੋਟ ਮਾਰਦੇ ਤੇ ਸ਼ਹੀਦ ਤੇ タルਮੀ ਫੌਜੀ ਨੇ ਉਸ ਤੋਂ ਬਾਅਦ ਅਸੀਂ ਮੰਗ ਰੱਖੀ ਤੇ ਪਿਛਲੇ ਸਾਲ 21 ਜੁਲਾਈ 2000 ਤੇ ਇਹਨੂੰ ਸਾਡੀ ਸਬ ਕਮੇਟੀ ਦੀ ਮੀਟਿੰਗ ਹੁੰਦੀ ਆ ਉਹਦੇ ਵਿੱਚ ਪ੍ਰਧਾਨ ਸਾਹਿਬ ਜਿਹੜੀ ਸ਼ੌਮਲ ਕਟੀ ਆ ਸਾਨੂੰ ਨਹੀਂ ਧਰਮੀ ਫੌਜੀ ਮੰਦੀ ਫੇਰ ਸਾਡੀ ਦੁਬਾਰਾ 24 ਅਕਤੂਬਰ 2023 ਨੂੰ ਹਰਜਿੰਦਰ ਸਿੰਘ ਤਾਂ ਮੇਨ ਸ਼ੌਮਲ ਕਟੀ ਦੇ ਪ੍ਰਧਾਨ ਦੇ ਨਾਲ ਹੁੰਦੀ ਹੈ ਮੀਟਿੰਗ ਉਹਦੇ ਵਿੱਚ ਉਹਨਾਂ ਨੇ ਸਾਨੂੰ ਮੰਨ ਕੀਤੀ ਤੇ ਉਹਨਾਂ ਨੇ ਫੇਰ ਜਿਹੜਾ ਸਾਨੂੰ ਧਰਮੀ ਫੌਜੀ ਮੰਨਣ ਤੋਂ ਇਨਕਾਰ ਕਰਤਾ ਉਸ ਤੋਂ ਬਾਅਦ ਚੌਥੀ ਮੀਟਿੰਗ ਹੁਣ ਸਾਡੀ 1 ਜੁਲਾਈ 2024 ਨੂੰ ਹੁੰਦੀ ਆ ਤਾਂ ਹਰਜਿੰਦਰ ਸਿੰਘ ਤਾਂ ਮੇਨ ਸ਼ੌਮਲ ਕਟੀ ਦੇ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨਾਲ ਔਰ ਉਹਦੇ ਵਿੱਚ ਅਸੀਂ ਕੋਈ ਉੰਗਲੀ ਰੱਖੀ ਦੋ ਹੱਥ ਜੋੜ ਕੇ ਮੈਂ ਇੱਕੋ ਬੇਨਤੀ ਕੀਤੀ ਕਿ ਸਰ ਜਿਹੜਾ ਬੰਦਾ ਜੂਨ 1984 ਫੌਜੀ ਬੈਰਕ ਛੱਡ ਕੇ ਅੰਮ੍ਰਿਤਸਰ ਨੂੰ ਚਾਲੇ ਪਾਤੇ ਉਹਨੂੰ ਤਰਮੀ ਫੌਜੀ ਮੰਨਿਆ ਜਾਵੇ ਲੇਕਿਨ ਇਹਨਾਂ ਨੇ ਮੇਰੀ ਮੰਗ ਹੀ ਉਲਟ ਕਰ ਦਿੱਤੀ ਉੱਥੇ ਲਿਖਿਆ ਕਿ ਤਰਮੀ ਫੌਜੀ ਨੇ ਮੰਗ ਕੀਤੀ ਕਿ ਸਾਡੀ ਤਰਮੀ ਫੌਜੀ ਕੁਰਬਾਨੀ ਦੀ ਸਲਾਹਗਾ ਕੀਤੀ ਜਾਵੇ ਤੇ 5 ਜਲਾਈ 2024 ਨੂੰ ਜਿਹੜੀ ਅੰਤਮ ਕਮੇਟੀ ਆ ਉਹਦੇ ਵਿੱਚ ਮੀਟਿੰਗ ਦੇ ਵਿੱਚ ਅਸੀਂ ਫੈਸਲਾ ਕਰਦੀ ਕਿ ਤਰਮੀ ਫੌਜੀ ਕੁਰਬਾਨੀ ਨੂੰ ਸ਼ਰੂ ਕਰਨ ਲਈ ਇਹ ਮਲਕ ਵੀ ਜਿਹੜੀ ਆ ਸਲਾਹਗਾ ਕਰਦੀ ਆ ਔਰ ਇੱਥੇ ਬਾਹਰ ਤੇ ਜਾ ਕੇ ਬੜੇ ਦੁੱਖ ਦੀ ਗੱਲ ਆ ਇੱਕ ਸਿੰਘ ਸਾਬਾਨ ਦੀ ਮੀਟਿੰਗ ਲੋ ਤਾਂ ਚਾਹ ਮਤਾ ਰੱਖਿਆ ਸੀ ਕਿ ਸਾਡੀ ਕੁਰਬਾਨੀਆਂ ਨੂੰ ਮਾਨਤਾ ਦਿੱਤੀ ਜਾਵੇ 17 ਨਵੰਬਰ 2011 ਨੂੰ ਸ਼ਰੋਮਲੇ ਪੰਜ ਸਿੰਘ ਸਾਬਾਂ ਦੇ 7 ਮੀ ਫੌਜੇ ਦੀ ਕੁਰਬਾਨੀ ਨੂੰ ਮਾਨਤਾ ਦੇ ਰਹੇ ਨੇ ਔਰ ਇੱਥੇ ਸੋਚਣ ਦੀ ਵਿਚਾਰ ਦੀ ਤੇ ਦੁੱਖ ਦੀ ਗੱਲ ਇਹ ਆ ਕਿ ਅੱਜ ਜਿਹੜਾ ਸਾਨੇ 21 ਤੋਂ ਲੈ ਕੇ ਸ਼ਰੋਮਕੀਟੀ ਉਹੀ ਜਿਹੜੀ ਮਤੇ ਦਾ ਮਤਾ ਪਾਈ ਜਾਂਦੀ ਉਹ ਨਹੀਂ ਉਤੋਂ ਬਾਅਦ 5 ਨਵੰਬਰ 2016 ਤੋਂ ਲੈ ਕੇ ਅੱਜ ਤੱਕ ਸ਼੍ਰੋਮਣੀ ਗੱਦੀਦਾਰ ਪਾਰਟ ਕੋਈ ਬੰਦਾ ਚੈੱਕ ਕਰ ਸਦਾ ਕਿ ਇਹna ਕਿੰਨੀ ਪ੍ਰਤੀ ਕੀਤੀ ਆ ਲੇਕਿਨ ਸਾਡੀਆਂ 153 ਫੈਲਾਂ ਜਿਹੜੀਆਂ ਨੇ ਉਹਨਾਂ ਜੋ ਧਰਮੀ ਫੌਜੀ ਤੋਂ ਬਚਾ ਕੋਈ ਰੱਖਿਆ ਇਸ ਕਰਕੇ ਅਸੀਂ ਆਪਣੀ ਕੁਰਬਾਨੀ ਨੂੰ ਦੇ ਇਥੇ ਅਸੀਂ ਧਰਮੀ ਫੌਜੀਆਂ ਦੀ ਮਿਲ ਕੇ ਜਿਹੜੀ ਕੁਰਬਾਨੀ ਉਹਨੂੰ ਕਰਕੇ ਅਸੀਂ ਇਹਨਾਂ ਦੇ ਪ੍ਰਤੀਰੇ ਦਾ ਕਰਕੇ ਅਸੀਂ ਸਿੰਘ ਸਾਹਿਬਾਨ ਕੋ ਆਏ ਹਾਂ ਔਰ ਉਹਨਾਂ ਨੇ ਪੂਰਾ ਪ੍ਰੋਸਾਦਤਾ ਕਿ ਤੁਹਾਡੇ ਨਾਲ ਔਰ ਮੈਂ ਇਥੇ ਬੇਨਤੀ ਕਰਨੀ ਚਾਹੁੰਦਾ ਕਿ ਅਸੀਂ ਮੰਗਾ ਰੱਖਦੇ ਹਾਂ ਲੇਕਿਨ ਸਿੰਘ ਸਾਹਿਬਾਨ ਨੇ ਇੱਕ ਬੜਾ ਵੱਡੀ ਸਾਨੂੰ ਗੱਲ ਯਾਦ ਕਰਾਈ ਕਿ ਜੂਨ 1984 ਦੇ ਹਮਲੇ ਤੋਂ ਬਾਅਦ ਬੋਟਰ ਰੋਡ ਜਿਹੜਾ ਸੀ ਸਰਕਾਰ ਨੇ ਕਰਨਾ ਸੀ ਔਰ ਉਹਦੇ ਵਿੱਚ ਜਿਹੜਾ ਸੀ ਪਗੜੀ ਧਾਰੀ ਸਿੱਖ ਕੋਈ ਨਹੀਂ ਰਹਿਣਾ ਇਹਦੀ ਮਨਸ਼ਾ ਸੀ ਕਿ ਆਉਂਦੇ ਸਮੇ 20-25 ਸਾਲ ਦਾ ਕੋਈ ਸਿੱਖ ਬੱਚਾ ਕੋੜੀ ਨਹੀਂ ਚੜੇਗਾ ਔਰ ਉਹ ਜਿਹੜੀ ਮਨਸ਼ਾ ਜਿਹੜੀ ਸੀ ਉਹ ਮਨ ਲਗੇ ਸਿੰਘ ਸਾਹਿਬਾਨ ਨੇ ਕਿਹਾ ਕਿ ਸਾਡਾ ਦਿਲ ਖੁਸ਼ ਕਰਤਾ ਕਿ ਇੱਥੋਂ ਤੱਕ ਗ੍ਰਹਿ ਤੱਕ ਜਾਣਦੇ ਨੇ ਕਿ ਧਰਮੀ ਫੌਜੀ ਕੀ ਕੁਰਬਾਨੀਆਂ ਦੇ ਜਾ ਕੀ ਆ ਔਰ ਹੁਣ ਇਹਨਾਂ ਨੇ ਫਾਈਨਲ ਸਾਡਾ ਕੀਤਾ ਵਾ ਇਹਨਾਂ ਦੇ ਪੀਐਚ ਜਸਵੰਤ ਸਿੰਘ ਜੀ ਨੇ ਉਹਨਾਂ ਨੂੰ ਇਹਨਾਂ ਨੇ ਦੱਸ ਦਿੱਤਾ ਕਿ ਤੁਸੀਂ ਧਰਮੀ ਫੌਜੀਆਂ ਦੇ ਵਾਸਤੇ ਸਬ ਕਮੇਟੀ ਬਣਾਓ ਧਰਮੀ ਫੌਜੀਰ ਕੋਲ ਪੂਰੀ ਡਿਟੇਲ ਲਾ ਲੋ ਦੁਬਾਰਾ ਮੈਂ ਐਪਲੀਕੇਸ਼ਨ ਕੱਲ੍ਹ ਪਰਸੋਂ ਦੋਵਾਂ ਦਿਨਾਂ ਦੇਖੇ ਜਾਊਂ ਔਰ ਉਹਦੇ ਉੱਤੇ ਸਬ ਕਮੇਟੀ ਬਣਾ ਕੇ ਅਸ਼ੀਰਕਾਲਤਾ ਸਾਹਿਬ ਵੱਲੋਂ ਜਿਹੜੀ ਆ ਪੂਰੀ ਜਾਂਚ ਕਰਕੇ ਤੇ ਜਿਹੜੀ ਰਿਪੋਰਟ ਜਿਹੜੀ ਸ਼ਰਮਕੀਟਿੰਗ ਦਿੱਤੀ ਜਾਏ। ਹਾਂ ਧੰਨਪ੍ਰੋਸਾ ਹੋ ਗਿਆ ਤੁਹਾਡੀਆਂ ਮੰਗਾ ਪੂਰੀ ਹੋ ਜਾਣਗੀਆਂ। ਦੇਖੋ ਜੀ ਸਿੰਘ ਸਭਾ ਨਾਲੋਂ ਮੈਂ ਪਿਛਲੇ ਸਾਲ ਜਦੋਂ ਨਵੇਂ ਨਵੇਂ ਬਣਿਆ 27 ਤੇ 28 ਜੂਨ ਨੂੰ ਦੋ ਦਿਨਾਂ ਮੈਂ ਲੰਮੇ ਛੋੜੇ ਵਿਚਾਰ ਕੀਤੇ ਨੇ ਸਿੰਘ ਸਭਾ ਨਾਲ ਦੇ ਅੰਦਰ ਦਿਲਚਸਪ ਦਰਦਵਾਜ਼ਾ ਔਰ ਅੱਜ ਮੈਨੂੰ ਇੱਕ ਚੀਜ਼ ਦਾ ਮਿਲ ਕੇ ਬਹੁਤ ਜੜੀ ਮੈਂ ਅੱ 6 ਜੂਨ ਦੇ ਪ੍ਰੋਗਰਾਮ ਵਿੱਚ ਉੱਤਰ ਮੇਰੇ ਨਾਮ ਲਿਆ ਤਾਂ ਕਿ ਇਨਸਾਨ ਭੁਲਣਾ ਰੱਖਦੀ ਆਪਾਂ ਟੀਵੀ ਦੇ ਨੇ ਕਦੀ ਖਬਰ ਪੜਦੇ ਨਹੀਂ ਪੜਦੇ ਉਹਦੇ ਚ ਮੈਂ ਸੰਗੀ ਸਮਾਨ ਕੋ ਜੀ ਖਿਮਾ ਮੰਗੀ ਆ ਕਿ ਮੈਨੂੰ ਖਿਮਾ ਕੀਤੀ ਜਾ ਕੇ ਜੇ ਤੁਹਾਨੂੰ ਸਾਰੀ ਸਲਾਹਾਂ ਕੀਤੀ ਤੇ ਨਾ ਤੁਹਾਡਾ ਨਹੀਂ ਧੰਨਵਾਦ ਕੀਤਾ ਠੀਕ